ਮਾਰਬਲ ਤੇ। ਸਰ, ਗੇਟ ਦਾ ਡਿਜ਼ਾਈਨ ਸਰ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦਾ ਹੈ, ਉਹਦੇ ਵੀ ਡਿਜ਼ਾਈਨ। ਇਹ ਡਿਜ਼ਾਈਨ ਠੀਕ ਸਰ, ਇਹ ਹੋਏਗਾ ਸਰ ਪੂਰਾ ਦਾ ਪੂਰਾ
ਵਾਈਟ ਮਾਰਬਲ।
ਪਿਓਰ ਮਕਰਾਨਾ ਸਰ। ਇਹ ਵਾਕਥਰੂ ਹੈਗਾ, ਅਗਰ ਸਰ ਦੇਖਣਾ ਚਾਹਵੇ ਬੇਟਾ ਪਲੇ ਕਰੋ।
ਸ੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਵਰੋਸਾਈ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਵਿਰਾਸਤੀ ਮਾਰਗ ਬਣਾਉਣ ਦਾ ਉਪਰਾਲਾ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ, punjab ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਇਸ ਵਿਰਾਸਤੀ ਮਾਰਗ ਨੂੰ ਮੁੱਖ ਮਾਰਗ ਵਾਲੇ ਪਾਸੇ ਤੋਂ ਸ਼ੁਰੂ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੱਕ ਲੈ ਜਾਇਆ ਜਾਵੇਗਾ।
ਪੰਜ ਸੌ ਅੱਸੀ ਮੀਟਰ ਦੇ ਚੜਾਈ ਵੀ ਹੈ।
ਸ੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਨਾਮ ਨਾਲ ਸਨਮਾਨਿਆ ਗਿਆ ਹੈ। ਇਸ ਲਈ ਮੁੱਖ ਮਾਰਗ ਤੋਂ ਇਸ ਵਿਰਾਸਤੀ ਮਾਰਗ ਉੱਤੇ ਸਫੇਦ ਰੰਗ ਦਾ ਸੰਗਮਰਮਰ ਲਗਾਇਆ ਜਾਵੇਗਾ। ਸ਼ੁਰੂਆਤ ਦੇ ਵਿੱਚ ਇੱਕ ਵੱਡੇ ਗੇਟ ਸਣੇ ਛੋਟੇ ਗੇਟ ਵੀ ਬਣਾਏ ਜਾਣਗੇ, ਜਿਸ ਵਿੱਚ ਸਰੋਵਰ, ਗੱਡੀਆਂ ਦੀ ਪਾਰਕਿੰਗ ਅਤੇ ਸ੍ਰੀ ਗੁਰੂ ਤੇਗ ਬਹਾਦਰ ਅਜਾਇਬ ਘਰ ਦੇ
ਹਾਂ, ਤਾਂ ਭੇਜੋ ਨਾ ਮੈਨੂੰ ਤੁਸੀਂ, ਆਹ ਤਾਂ ਖੜੀ
ਸਰ, ਮੈਂ
ਗੇਟ ਸ਼ਾਮਿਲ ਹਨ।
ਹਾਂ, ਇਹ ਤਾਂ ਭੇਜੋ।
ਹੁਣੇ ਸਰ।
ਇਸ ਵਿਰਾਸਤੀ ਮਾਰਗ ਨੂੰ ਗੁਰਬਾਣੀ ਤੇ ਆਧਾਰਿਤ ਦਰਖਤਾਂ ਅਤੇ ਫੁੱਲਾਂ ਦੇ ਨਾਲ ਸਜਾਇਆ ਜਾਵੇਗਾ।
ਸਾਰਾ ਕੁਝ ਮੈਨੂੰ ਭੇਜ ਦਿਓ ਜੀ, ਸ਼ਾਮ ਤੱਕ ਵਾਇਰਲ ਹੋ ਜਾਊ ਤਾਂ।
ਇਸ ਵਿਰਾਸਤੀ ਮਾਰਗ ਨੂੰ ਸ਼ਾਮ ਦੇ ਸਮੇਂ ਬੋਲਾਰਡ ਲਾਈਟਾਂ ਨਾਲ ਰੁਸ਼ਨਾਇਆ ਜਾਵੇਗਾ। ਵਿਰਾਸਤੀ ਮਾਰਗ ਵਿੱਚ ਆਉਂਦੇ ਚੁਰਸਤੇ ਵਿੱਚ ਇਤਿਹਾਸਕ ਮਹੱਤਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਚੌਂਕ ਬਣਾਇਆ ਜਾਵੇਗਾ, ਜੋ ਇੱਥੇ ਆਉਣ ਵਾਲੇ ਸ਼ਰਧਾਲੂਆਂ ਅਤੇ ਸੈਲਾਨੀਆਂ ਨੂੰ ਆਕਰਸ਼ਿਤ ਕਰੇਗਾ। ਇਸ ਚੁਰਸਤੇ ਤੋਂ ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਲਈ ਸ਼ੁਰੂ ਹੋਣ ਵਾਲੀ ਚੜ੍ਹਾਈ ਨੂੰ ਸੁਖਦ ਅਤੇ ਆਰਾਮਦਾਇਕ ਤਰੀਕੇ ਨਾਲ ਬਣਾਇਆ ਜਾਵੇਗਾ। ਇੱਥੇ ਮੌਜੂਦ ਸ੍ਰੀ ਗੁਰੂ ਤੇਗ ਬਹਾਦਰ ਅਜਾਇਬ ਘਰ ਨੂੰ ਵੀ ਇਸ ਵਿਰਾਸਤੀ ਮਾਰਗ ਦੇ ਨਾਲ ਜੋੜਿਆ ਜਾ ਰਿਹਾ ਹੈ, ਜਿਸ ਦੀਆਂ ਬਾਹਰੀ ਦੀਵਾਰਾਂ ਤੇ ਇਤਿਹਾਸ ਨੂੰ ਦਰਸਾਇਆ ਜਾਵੇਗਾ। ਇਹ ਵਿਰਾਸਤੀ ਮਾਰਗ ਦੁਨੀਆ ਭਰ ਤੋਂ ਚੱਲ ਕੇ ਆਉਣ ਵਾਲੀਆਂ ਸੰਗਤਾਂ ਅਤੇ ਸੈਲਾਨੀਆਂ ਨੂੰ ਅਦਭੁਤ ਅਤੇ ਮਨਮੋਹਕ ਦ੍ਰਿਸ਼ ਪੇਸ਼ ਕਰੇਗਾ।
ਸਰ, ਇੱਕ ਇੱਕ ਸੈਂਸਰ ਮੇਰੀ ਟੀਮ ਹੈ ਸਾਡੇ ਐਮਸੀ ਸਾਹਿਬਾਨ ਨੇ ਸਾਰੇ।
ਮਿਲਿਆ ਹੋਇਆ ਪਹਿਲਾਂ?
ਸਰ ਸਾਰੇ, ਹਾਂਜੀ ਸਰ, ਆਪ ਜੀ ਨੇ ਸਾਰੇ ਲੱਗੇ ਆ ਕੈਂਪ ਸਰ।
ਵਾਹ ਜੀ ਵਾਹ।
ਸਰ, ਇਹ ਟਰੱਕ ਯੂਨੀਅਨ ਦੀ ਟੀਮ ਹੈ ਸਰ ਸਾਡੀ।
ਅੱਛਾ।
ਨੰਗਲ ਦੀ ਟਰੱਕ ਯੂਨੀਅਨ ਬਹੁਤ ਮਸ਼ਹੂਰ ਹੈ ਸਰ, ਸਰ ਦਿਆ ਸਿੰਘ ਜੀ ਹੁਣ ਐਜੂਕੇਸ਼ਨ ਦਾ ਕੰਮ ਦੇ ਮਹਿਕਮੇ ਦਾ ਸਰ।
ਜੀ
ਸਰ ਇੰਦਰਜੀਤ ਅਰੋੜਾ ਜੀ ਐਮਸੀ ਨੇ ਸਾਡੇ, ਸਰ ਗੁਰਪ੍ਰੀਤ ਅਰੋੜਾ ਟ੍ਰੇਡ ਅਰਜਨ ਸਿੰਘ ਆਂਦਰਾ ਸਾਹਿਬ ਨੇ ਸਾਡੇ ਵਪਾਰ ਮੰਡਲ ਦੇ ਪ੍ਰਧਾਨ, ਕਰਨ ਸੈਣੀ ਜੀ ਨੇ ਸਰ, ਸੁਰਿੰਦਰ ਪਾਲ ਸਰ ਐਮਸੀ ਸਰ।
ਜੀ ਵਾਹ। ਕੀ ਹਾਲ ਚਾਲ? ਕੀ ਹਾਲ ਚਾਲ?
ਸਰ, ਬਹੁਤ ਪ੍ਰਾਊਡ ਹੁੰਦਾ ਜੀ। ਮੈਂ ਕਹਿੰਦਾ ਸਾਰੇ ਕੰਮ ਜਿੰਨੇ ਪੰਜਾਬ ਦੇ ਹੋਇਆ ਕਰਦੇ ਨਾ, ਬੈਸਟ ਐਂਡ ਬੈਸਟ ਹੈ। ਔਰ ਕੋਈ ਵੀ ਸੀਐਮ ਪਹਿਲਾਂ ਇੱਦਾਂ ਨਹੀਂ ਨਿਕਲਦਾ ਹੁੰਦਾ ਜਿੱਦਾਂ ਤੁਸੀਂ ਸਾਰੇ ਗਲੀਆਂ 'ਚ ਘੁੰਮਦੇ ਆਪ, ਤੁਸੀਂ ਨੰਗਲ ਜਾ ਕੇ ਆਪ ਆਏ। ਪਹਿਲਾਂ ਤਾਂ ਸਾਨੂੰ ਇੱਦਾਂ ਕੋਈ ਮਿਲਦਾ ਵੀ ਨਹੀਂ ਹੁੰਦਾ ਤਾ।
ਨਹੀਂ ਨਹੀਂ,
ਬਹੁਤ ਬਹੁਤ thank you.
ਪਚਵੰਜਾ ਸਾਲ ਬਾਅਦ ਸਰ ਇਹ ਸੜਕ ਦਾ ਕਾਇਆ ਕਲਪ ਹੋ ਰਿਹਾ ਦੁਬਾਰੇ।
ਤਾਂ ਤੁਹਾਡੇ ਚੋਂ ਨੇ। ਹਾਂ, ਮੈਨੂੰ ਦੱਸਿਆ ਪੱਤਰਕਾਰਾਂ ਨੇ ਵੀ ਦੱਸਿਆ।
ਸਰ ਹੁਣ ਦਿਖਾਵਾਂ ਇਹਨਾਂ ਨੀਂਹ ਪੱਥਰ ਜਿਹੜਾ ਸਰ ਗੁਰਨਾਮ ਹੈ ਸਰ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਸਾਡੇ, ਚੇਅਰਮੈਨ ਸਾਹਿਬ ਨੂੰ ਮਿਲੇ ਸਰ।
ਉੱਨੀ ਸੌ ਸੱਤਰ ਤੋਂ ਬਾਅਦ।
ਸਰ ਸਾਡੇ ਸਰਪੰਚ ਸਾਹਿਬ ਨੇ, ਸਰ ਵਕੀਲ ਸਾਹਿਬ ਨੇ, ਸਰ ਪ੍ਰਧਾਨ ਸਾਹਿਬ ਆਈ ਗਏ ਨੇ। ਆਓ ਸਰ।
ਆਓ ਜੀ, ਆਓ।
ਅਮਰ ਸਿੰਘ ਬੈਂਸ ਸਾਹਿਬ। ਸਰ ਇਹ ਸਾਡੇ ਕਮਲ ਇੱਕ ਠੇਕੇਦਾਰ ਨੇ ਬਹੁਤ ਕੰਮ ਕੀਤਾ ਹੜ੍ਹਾਂ 'ਚ ਸਾਡੇ ਸਰ।
ਅੱਛਾ ਜੀ।
ਇਹ ਅਸੀਂ ਪੁਰਾਣਾ ਰਿਸਟੋਰ ਕੀਤਾ ਪੂਰਾ, ਇਹ ਉਦੋਂ ਸਾਨੂੰ ਮਿਲਿਆ ਤੇਈ ਤਿੰਨ ਉੱਨੀ ਸੌ ਸੱਤਰ ਨੂੰ ਗੁਰਨਾਮ ਸਿੰਘ ਜੀ ਮੁੱਖ ਮੰਤਰੀ ਸੀ, ਫਿਰ ਸਤਾਈ ਮਾਰਚ ਨੂੰ ਪ੍ਰਕਾਸ਼ ਸਿੰਘ ਬਾਦਲ ਬਣ ਗਏ।
ਹੂੰ
ਇਹ ਸਰ ਇਹਨੂੰ ਦੁਬਾਰਾ ਪੇਂਟ ਕਰਾ ਕੇ ਫਿਰ ਰਿਸਟੋਰ ਕਰਾਇਆ। ਪਚਵੰਜਾ ਸਾਲ ਸਰ ਇਤਿਹਾਸ ਦਾ, ਪਚਵੰਜਾ ਸਾਲ ਲੱਗ ਗਏ। ਤੇ ਸਰ ਉਹ ਵੀ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ, ਯਾਨੀ ਪੰਜਾਬ ਵਸਦਾ ਇਸ ਧਰਤੀ ਤੇ। ਇਹ ਫਿਰ ਅਸੀਂ ਇਹਨੂੰ ਦੁਬਾਰਾ ਪੇਂਟ ਕਰਾ ਕੇ ਇਹਨੂੰ ਰਿਸਟੋਰ ਕਰਵਾਤਾ ਸਰ। ਹਾਂਜੀ, ਇਹ ਵੀ ਯਾਦ ਰੱਖੋ।
ਸਰ, ਇੱਕ ਇੱਕ ਇੱਕ
ਸਰ ਸਰ ਉਸ ਤਰਫ ਸਰ, ਇਸ
ਪਿੱਛੇ ਰਹੀਏ
ਔਰ ਪਿੱਛੇ ਰਹੀਏ। ਜੀਤੇ ਨੂੰ ਬੁਲਾ ਲਓ ਯਾਰ। ਆਓ ਆਓ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ ਸਰ।
ਜਿਸ ਤਰ੍ਹਾਂ ਤੁਸੀਂ ਆਪ ਹੀ
ਰਾਮ ਨਾਲ
ਜਿਹੜੀ ਪ੍ਰੈਸ ਵਾਰਤਾ ਸੀ, ਉਹਦੇ ਵਿੱਚ ਤੁਸੀਂ ਸਵਾਲ ਹੀ ਪੁੱਛਿਆ ਸੀ, ਪਚਵੰਜਾ ਸਾਲਾਂ ਬਾਅਦ ਇਹ ਜਿਹੜਾ ਵਿਰਾਸਤੀ ਮਾਰਗ ਹੈ
ਇੱਕ ਮਿੰਟ ਜੀ।
ਜੀ
ਇਹ ਬਣਾਇਆ ਜਾ ਰਿਹਾ, ਤੇ ਕਿਉਂਕਿ ਅਨੰਦਪੁਰ ਸਾਹਿਬ ਨੂੰ ਇੱਕ ਸਫੈਦ ਸਿਟੀ ਦੇ ਨਾਂ ਤੇ, ਵਾਈਟ ਸਿਟੀ ਦੇ ਨਾਂ ਤੇ ਜਾਣਿਆ ਜਾਂਦਾ।
ਜੀ ਜੀ
ਸੋ ਵਾਈਟ ਸੰਗਮਰਮਰ, ਚਿੱਟੇ ਰੰਗ ਦਾ, ਸਫੈਦ ਰੰਗ ਦਾ ਸੰਗਮਰਮਰ ਇੱਥੇ ਲੱਗੂਗਾ ਔਰ ਫਿਰ ਛੇ ਗੇਟ ਬਣਾਏ ਜਾਣਗੇ, ਬੜੇ
ਜੀ
ਪੁਰਾਣੇ ਵਿਰਸੇ ਨਾਲ ਸੰਬੰਧਿਤ ਗੇਟ ਹੋਣਗੇ।
ਜੀ।
ਤੇ ਗੁਰਬਾਣੀ,
ਦੂਜਾ ਕਰੇ ਜੀ N X I N X
Shri Guru Granth Sahib ji ਦੀ ਗੁਰਬਾਣੀ ਦੇ ਵਿੱਚ ਜਿਨ੍ਹਾਂ ਰੁੱਖਾਂ ਦੀ ਚਰਚਾ, ਜਿਨ੍ਹਾਂ ਰੁੱਖਾਂ ਦਾ ਵਰਣਨ ਇੱਥੇ ਲਾਏ, ਤੇ ਇੱਕ ਇਤਿਹਾਸਕ ਚੀਜ਼ ਹੋਊਗੀ।
I N X I N.
ਤੇ ਸਾਡੇ ਹਿੱਸੇ ਇਹ ਸੇਵਾ ਆਈ, ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ। ਬਹੁਤ
ਮੁੱਖ ਮੰਤਰੀ ਸਾਹਿਬ, ਮੰਨ ਲਈਏ ਵੀ ਸ਼ੁਰੂਆਤ ਹੈ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਦੀ, ਹਜੇ ਅੰਜਾਮ ਬੜੀ ਦੂਰ ਤੱਕ ਹੋਰ ਵੱਡੇ ਪ੍ਰੋਜੈਕਟਾਂ।
ਦੇਖੋ, ਬਹੁਤ ਲੇਟ ਹੋ ਗਏ, ਹੁਣ ਤੱਕ ਤਾਂ ਹੋ ਜਾਣਾ ਚਾਹੀਦਾ ਸੀ।
ਜੀ।
ਉੱਨੀ ਸੌ ਉੱਨੀ ਸੌ ਜਿਹੜਾ
ਸੱਤਰ।
ਸੱਤਰ ਦਾ।
ਸੱਤਰ ਦਾ ਜਿਹੜਾ ਨੀਂਹ ਪੱਥਰ ਪਿਆ ਮਤਲਬ ਮੈਂ ਕੀ ਕਹਾਂ ਹੁਣ ਉਹਨਾਂ ਨੂੰ, ਮਤਲਬ ਪੰਥ ਦੇ ਨਾਂ ਤੇ ਜਾਂ ਵੋਟਾਂ ਲੈਂਦੇ ਰਹੇ, ਗੁਰੂ ਨਾਨਕ ਸਾਹਿਬ ਦੀ ਤੱਕੜੀ ਕਹਿੰਦੇ ਰਹੇ, ਤੇ ਜਿੱਥੋਂ ਖਾਲਸੇ ਦਾ ਜਨਮ ਭੂਮੀ ਹੈ ਉਸ ਸ਼ਹਿਰ ਦਾ ਜਮੀ ਮਤਲਬ ਸਾਰ ਨਹੀਂ ਲਈ।
ਜੀ।
ਪਰ ਅਸੀਂ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਅਸੀਂ ਤਾਂ ਚਾਹੇ ਪਿੰਡ ਦੇ ਵਿਚਾਲੇ ਸਾਨੂੰ ਗੁਰਦੁਆਰਾ ਸਾਹਿਬ ਹੋਵੇ, ਜੇ ਨਿਸ਼ਾਨ ਸਾਹਿਬ ਸਾਨੂੰ ਇੱਥੋਂ ਵੀ ਜਾਂਦੇ ਦਿਸਦੇ ਤਾਂ ਮੱਥਾ ਟੇਕਣ ਵਾਲੇ ਬੰਦੇ। ਸੋ ਜਿੰਨਾ ਵੀ ਸਾਡੇ ਧਾਰਮਿਕ ਜਿਹੜੇ ਜਿਵੇਂ ਸਭਾ ਲੱਗਦੀ ਹੈ ਫਤਿਹਗੜ੍ਹ ਸਾਹਿਬ, ਇੱਥੇ ਹੋਲਾ ਮਹੱਲਾ ਹੁੰਦਾ, ਵੱਡੇ ਵੱਡੇ ਜਿਹੜੇ ਮੁਕਤਸਰ ਸਾਹਿਬ ਮਾਘੀ ਦਾ ਮੇਲਾ ਲੱਗਦਾ ਤੇ ਹੋਰ ਬਹੁਤ ਸਾਰੇ ਸਾਡੇ ਇਤਿਹਾਸਕ ਮੇਲੇ ਲੱਗਦੇ ਆ, ਕੁਰਬਾਨੀਆਂ ਬਲੀਦਾਨਾਂ ਨੂੰ ਯਾਦ ਕੀਤਾ ਜਾਂਦਾ। ਅਸੀਂ ਸਾਰੇ ਬੈਸਟ ਪ੍ਰਬੰਧ ਕਰਾਂ ਜੋ ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਫੈਸਟੀਵਲ ਹੁੰਦੇ ਨੇ, ਅਸੀਂ ਉਹਨਾਂ ਤੋਂ ਵੀ ਸਿੱਖਿਆ ਲੈ ਕੇ ਕਿ ਬਕਾਇਦਾ ਤੌਰ ਤੇ ਬਾਥਰੂਮ, ਬਕਾਇਦਾ ਤੌਰ ਤੇ ਪਾਰਕਿੰਗ ਪ੍ਰੋਪਰ ਹੋਵੇ ਲੇਡੀਜ਼ ਲਈ, ਜਾਂ ਸ਼ਟਲ ਬੱਸਾਂ, ਕੋਈ ਜਾਮ ਨਾ ਲੱਗੇ, ਹੈ ਨਾ। ਤੇ ਬਾਕੀ ਤਾਂ ਲੰਗਰ ਜਾਂ ਕੋਈ ਖਾਣ ਪੀਣ ਤਾਂ ਪੰਜਾਬੀ ਆਪ ਹੀ ਨਹੀਂ ਕੋਈ ਕਸਰ ਛੱਡਦੇ ਇਸ ਮਾਮਲੇ 'ਚ। ਹਾਲਾਂਕਿ ਹੜ੍ਹਾਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪਰ ਪੰਜਾਬ ਜਿਹੜਾ ਜਿਸ ਤਰ੍ਹਾਂ ਮੰਨਿਆ ਹੋਇਆ ਕਿ ਸੰਕਟਾਂ ਚੋਂ ਨਿਕਲ ਕੇ ਪੰਜਾਬ ਸੰਕਟਾਂ ਨੂੰ ਛੋਟੇ ਕਰ ਦਿੰਦਾ। ਪੰਜਾਬੀਆਂ ਦਾ ਜਜ਼ਬਾ, ਪੰਜਾਬੀਆਂ ਦੇ ਇਰਾਦੇ ਉਹ ਸੰਕਟਾਂ ਨੂੰ ਛੋਟੇ ਕਰ ਦਿੰਦੇ ਨੇ। ਪੰਜਾਬ ਹਮੇਸ਼ਾ ਸੰਕਟ ਚੋਂ ਨਿਕਲ ਕੇ।
ਹੜ੍ਹਾਂ 'ਚ ਵੀ ਬਹੁਤ ਵੱਡਾ ਨੁਕਸਾਨ ਹੋਇਆ, ਜਿਵੇਂ ਤੁਸੀਂ ਕਿਹਾ ਸਵਾਂ ਨਦੀ ਜਿਹੜੀ ਹੈ ਉਹ ਖਾਸ ਤੌਰ ਤੇ ਮਾਰ ਕਰਦੀ ਹੈ। ਕੋਈ ਵੱਡਾ ਪ੍ਰੋਜੈਕਟ ਚੈਨਲਾਈਜ਼ ਕਰਨ ਦਾ?
ਦੋ ਪੁਲ ਜਿਹੜੇ ਨੇ, ਤਿੰਨ ਤਿੰਨ ਪੁਲ ਜਿਹੜੇ ਨੇ ਉਹ
ਜੀ, ਤਿੰਨ
ਸੌ ਕਰੋੜ ਦੇ ਸਰ ਆਪਦੇ ਇਤਿਹਾਸ
ਸੌ ਕਰੋੜ ਦੇ ਲਗਭਗ ਦਾ ਖਰਚ, ਉਹ ਪੁਲ ਜਿਹੜੇ ਨੇ ਬਣਾਏ
ਜੀ
ਸਰ, ਉਹਦਾ ਵੀ ਇੱਕ ਹਜ਼ਾਰ ਕਰੋੜ ਦੀ ਡੀ I P R ਬਣਾ ਕੇ ਭੇਜ ਰਹੇ ਆ ਸਰ, ਲੱਗੇ ਹੋਏ।
ਜਾਣਗੇ। ਹਾਂਜੀ, ਉਹ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਜਿਹੜੇ ਨਾਲ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਵੀ ਬਚਦਾ ਹੋਵੇ, ਲੋਕਾਂ ਨੂੰ ਸਹੂਲਤ ਹੁੰਦੀ ਹੋਵੇ। ਕੋਈ ਪੱਚੀ ਕਿਲੋਮੀਟਰ ਦਾ ਗੇੜ ਪਾ ਕੇ ਆਉਂਦਾ, ਕੋਈ ਚਾਲੀ ਕਿਲੋਮੀਟਰ ਦਾ ਗੇੜਾ ਪਾ ਕੇ ਆਉਂਦਾ। ਹਜੇ ਤੱਕ ਸਾਥੋਂ ਪੁਲ ਨਹੀਂ ਪੂਰੇ ਹੋਏ, ਪੁਲੀਆਂ ਨਹੀਂ ਪੂਰੀਆਂ ਹੋਈਆਂ, ਤੇ ਅਸੀਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰ ਰਹੇ ਹਾਂ। ਸੋ ਅਸੀਂ ਆਪਣੇ ਘੱਟੋ ਘੱਟ ਪੰਜਾਬ ਦੇ ਵਿੱਚ ਆਪਦਾ ਵਿਰਸਾ ਤਾਂ ਅਸੀਂ ਉਹ, ਮੈਂ ਤਾਂ ਪਾਰਲੀਮੈਂਟ ਜਦੋਂ ਮੈਂ ਐਮਪੀ ਸੀ, ਮੈਂ ਉਸ ਵੇਲੇ ਰੇਲਵੇ ਬਜਟ ਤੇ ਬੋਲਿਆ ਸੀ। ਮੈਂ ਉਦੋਂ ਕਿਹਾ ਸੀਗਾ ਕਿ ਜਿਵੇਂ ਪੈਲੇਸ ਔਨ ਵੀਲਸ ਚੱਲਦਾ, ਟ੍ਰੇਨ ਚੱਲਦੀ ਹੈ ਜਿਹੜੀ ਕਿ ਰਾਜਸਥਾਨ ਦੇ ਸਾਰੇ ਪੈਲੇਸ ਦਿਖਾਉਂਦੀ ਹੈ, ਦਿੱਲੀ ਤੋਂ ਚੱਲਦੀ ਹੈ, ਉਹ ਸਾਰੇ ਰਾਜਸਥਾਨ ਦੇ ਵਿੱਚ ਰਾਜਿਆਂ ਦੇ ਜਿਹੜੇ ਪੈਲੇਸ ਨੇ, ਮਹਿਲ ਨੇ, ਉਹ ਦਿਖਾਉਂਦੀ। ਇੱਦਾਂ ਹੀ ਸਿੱਖੀਜ਼ਮ ਔਨ ਵੀਲਸ ਕਰ ਸਕਦੇ ਹਾਂ ਕਿ ਅਨੰਦਪੁਰ ਸਾਹਿਬ ਤੋਂ ਇੱਕ ਟ੍ਰੇਨ ਚੱਲੇ ਜਿਹੜੀ ਪੰਜਾਂ ਤਖਤਾਂ ਦੇ ਦਰਸ਼ਨ ਕਰਾਵੇ। ਮਤਲਬ ਜਿਹੜੀ ਸੱਚਖੰਡ ਐਕਸਪ੍ਰੈਸ ਜਾਂਦੀ ਹੈ, ਹੈਨਾ, ਜਿਹੜੀ ਹਜੂਰ ਸਾਹਿਬ ਨੂੰ ਜਾਂਦੀ, ਤਿੰਨ ਤਿੰਨ ਮਹੀਨਿਆਂ ਦੀ ਵੇਟਿੰਗ ਉਹਦੇ 'ਚ, ਉਹਦੇ 'ਚ ਕੋਈ ਕੇਟਰਿੰਗ ਦਾ ਡੱਬਾ ਹੈ ਨਹੀਂ। ਲੋਕ ਆਪਣੇ ਵੱਲੋਂ ਪਰੌਂਠੇ ਬੰਨ੍ਹ ਕੇ, ਮੇਰੀ ਮਾਂ ਹਰ ਦੂਜੇ ਤੀਜੇ ਮਹੀਨੇ ਜਾਂਦੀ ਹੈ, ਆਪਣੇ ਵੱਲੋਂ ਪਰੌਂਠੇ ਬੰਨ੍ਹ ਕੇ ਨਾਲ ਲੇਡੀਜ਼ ਨੂੰ ਲੈ ਕੇ ਜਾਂਦੇ ਆ। ਤੇ ਐਨ ਆਰ ਆਈ ਬਹੁਤ ਬੈਠੇ ਨੇ ਜਿਹੜੇ ਦਰਸ਼ ਪੰਜੇ ਦਰਸ਼ਨਾਂ ਨੂੰ, ਪੰਜੇ ਤਖਤਾਂ ਦੇ ਦਰਸ਼ਨਾਂ ਨੂੰ ਤਿਆਰ ਨੇ। ਇੱਥੋਂ ਅਨੰਦਪੁਰ ਸਾਹਿਬ ਤੋਂ ਟ੍ਰੇਨ ਚੱਲੇ, ਉਹ ਸਿੱਧੀ ਜਾਵੇ ਪਟਨਾ ਸਾਹਿਬ, ਹਜੂਰ ਸਾਹਿਬ, ਹਜੂਰ ਸਾਹਿਬ ਤੋਂ ਆ ਕੇ ਉਹ ਦਰਬਾਰ ਉੱਥੋਂ ਚੱਲੇ, ਭਾਵੇਂ ਤਖਤ ਸ੍ਰੀ ਦਰਬਾਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਚੱਲੇ, ਪਹਿਲਾ ਪੜਾਅ ਅਨੰਦਪੁਰ ਸਾਹਿਬ ਹੋ ਜੇ, ਦੂਜਾ ਪਟਨਾ ਸਾਹਿਬ, ਤੀਜਾ ਹਜੂਰ ਸਾਹਿਬ, ਉਹ ਤੋਂ ਬਾਅਦ ਫਿਰ ਆ ਕੇ ਤਲਵੰਡੀ ਸਾਬੋ, ਦਮਦਮਾ ਸਾਹਿਬ, ਹੈ ਨਾ?
ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ।
ਤੇ ਵੀਹ ਕਿਲੋਮੀਟਰ ਦਾ ਇੱਕ ਟੋਟਾ ਜਿਹੜਾ ਬਠਿੰਡੇ ਤੋਂ ਤਲਵੰਡੀ ਸਾਬੋ ਤੱਕ, ਬਸ ਬਾਕੀ ਸਾਰਾ ਰੇਲ ਲਿੰਕ ਹੈਗਾ। ਸੋ ਅਸੀਂ ਤਾਂ ਉਹੀ ਵੀ
ਇੱਥੇ ਵੀ ਇਹੀ ਲੱਗਦਾ, ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਜੇ ਜੁੜ ਜਾਵੇ ਤਾਂ ਸਿੱਧਾ ਹਰਮੰਦਰ ਸਾਹਿਬ ਦੇ ਨਾਲ ਕਨੈਕਟੀਵਿਟੀ ਬਾਰੇ ਰੇਲ ਹੋ ਸਕਦੀ। ਰਵਨੀਤ ਬਿੱਟੂ ਵੱਡੀਆਂ ਗੱਲਾਂ ਕਰਦੇ ਨੇ, ਪਰੰਤੂ ਹਜੇ ਤੱਕ ਇਹ ਕਨੈਕਟੀਵਿਟੀ ਬਾਰੇ ਕੋਈ
ਦੇਖੋ, ਜਿਹੜਾ ਜਿਹੜਾ ਹੁਣ ਵੀ ਕਿਹਾ ਉਹਨਾਂ ਨੇ, ਜਿਹੜਾ ਰਾਜਪੁਰੇ ਤੋਂ ਜਿਹੜਾ ਸਨੇਟੇ ਵਿੱਚ ਦੀ ਅਠਾਰਾਂ ਤੋਂ ਵੀਹ ਕਿਲੋਮੀਟਰ, ਬਹੁਤ ਸਾਲ ਪਹਿਲਾਂ, ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀ ਤੀਹ ਕਿਲੋਮੀਟਰ ਜਿਹੜਾ ਵੀਹ ਤੋਂ ਤੀਹ ਕਿਲੋਮੀਟਰ ਆ, ਉਹ ਉਹ ਜੋੜ ਦਿਓ ਤਾਂ ਗੰਗਾ ਨਗਰ ਤੋਂ ਲੈ ਕੇ ਚੰਡੀਗੜ੍ਹ ਤੱਕ ਸਾਰਾ ਮਾਲਵਾ ਜਿਹੜਾ ਰੇਲ ਨਾਲ ਕਨੈਕਟ ਹੋ ਜਾਊਗਾ।
ਜੀ।
ਹੁਣ ਜੇ ਕਿਸੇ ਨੇ ਪਟਿਆਲੇ ਤੋਂ ਚੰਡੀਗੜ੍ਹ ਜਾਣਾ, ਪਹਿਲਾਂ ਰਾਜਪੁਰੇ, ਰਾਜਪੁਰੇ ਤੋਂ ਅੰਬਾਲਾ, ਅੰਬਾਲੇ ਤੋਂ ਚੰਡੀਗੜ੍ਹ ਆਊਗਾ, ਉਹ ਉਹ ਅਠਾਰਾਂ ਕਿਲੋਮੀਟਰ। ਚਲੋ ਕੀਤਾ ਤਾਂ ਹੈਗਾ ਐਲਾਨ, ਜੇ ਹੋ ਜੇ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਤਾਂ ਸਵਾਗਤ ਕਰੂੰਗਾ ਇਸ ਗੱਲ ਦਾ
ਮਾਨ ਸਾਹਿਬ, ਤੁਸੀਂ ਕਿਹਾ ਸੀ ਟੂਰਿਸਟ ਲਿਖਿਆ ਜਾਏਗਾ। ਅੱਜ ਹੈਰੀਟੇਜ ਦੀ ਸਟਰੀਟ ਦਾ ਉਦਘਾਟਨ, ਭਾਈ ਜੇਤਲੀ ਸਮਾਰਕ ਸ਼ੁਰੂਆਤ, ਬਾਕੀ ਦੇ।
ਹੈ। ਉਦੋਂ ਪਹਿਲਾਂ ਚਮਕੌਰ ਸਾਹਿਬ ਦੀ ਜਿਹੜੀ ਲੜਾਈ ਹੈ, ਭੰਗਾਣੀ ਦੀ ਲੜਾਈ ਹੈ, ਸਰਸਾ ਨਦੀ ਦੇ ਕਿਨਾਰੇ ਜਿਹੜੀ ਹੈ ਉਹ ਪਰਿਵਾਰ ਵਿਛੋੜਾ ਹੈ, ਇਹ ਤਾਂ ਸਾਡਾ ਜਮੀ ਬਿਲਕੁਲ ਚਾਰ ਪੰਜ ਸੌ ਸਾਲ ਪਹਿਲਾਂ ਦੀ ਗੱਲਾਂ ਨੇ। ਸੋ ਜੇ ਆਪਾਂ ਇਹਨਾਂ ਨੂੰ ਵੀ ਨਹੀਂ ਸੰਭਾਲ ਸਕਦੇ, ਫਿਰ ਤਾਂ ਆਪਾਂ ਇਹ ਆਉਣ ਵਾਲੀਆਂ ਪੀੜ੍ਹੀਆਂ ਸਵਾਲ ਪੁੱਛਣਗੀਆਂ।
ਇੱਕ ਪਿਛਲੇ ਸਮੇਂ ਦੇ ਵਿੱਚ ਅਨੰਦਪੁਰ ਸਾਹਿਬ ਨੈਣਾ ਦੇਵੀ ਰੋਪਵੇ ਪ੍ਰੋਜੈਕਟ ਦੀ ਗੱਲ ਹੋਈ ਸੀ
ਹਾਂ, ਰੋਪਵੇ ਦਾ ਹੈਗਾ, ਉਹ ਸਾਡਾ ਪ੍ਰੋਜੈਕਟ ਹੈਗਾ, ਉਹਨੂੰ ਵੀ ਅਸੀਂ ਹੁਣ, ਕਿਉਂਕਿ ਇਹ ਜਿਹੜਾ ਧਾਰਮਿਕ ਟੂਰਿਜ਼ਮ ਦਾ ਰੂਟ ਹੈ ਅੱਗੇ ਨੈਣਾ ਦੇਵੀ ਜੀ ਆ ਜਾਂਦੇ ਨੇ, ਅੱਗੇ ਜੇ ਆਪਾਂ ਹੁਸ਼ਿਆਰਪੁਰ ਤੋਂ ਅੱਗੇ ਚਲਾ ਜਾਈਏ, ਹੈ ਨਾ, ਚਿੰਤ ਮਾਤਾ ਚਿੰਤਪੁਰਨੀ ਜੀ ਦਾ, ਹੈ ਨਾ, ਤੇ ਬਗਲਾ ਮੁਖੀ ਜੀ ਦਾ ਬੜੇ ਭਗਤ ਜਾਂਦੇ ਆ।
ਜੀ।
ਸੋ ਇਹ ਜਿਹੜਾ ਧਾਰਮਿਕ ਟੂਰਿਜ਼ਮ ਲਈ ਬਹੁਤ ਜਿਹੜਾ ਇੱਕ ਬਹੁਤ ਵੱਡੀਆਂ ਵੱਡੀਆਂ ਸੰਭਾਵਨਾ ਟੂਰਿਜ਼ਮ ਦੀਆਂ ਇੱਥੇ ਹੈਗੀਆਂ ਜੀ।
ਸੰਭਾਵਨਾ।
ਇੱਕ ਮੰਗ ਰਹਿ ਗਈ ਵੀ ਜੀ ਸਾਡੀ ਅਧੂਰੀ ਅਨੰਦਪੁਰ ਸਾਹਿਬ ਵਾਲਿਆਂ ਦੀ ਤਾਂ ਵੀ ਪਾਣੀ ਤੁਹਾਨੂੰ ਕਿਹਾ ਸੀ ਕਿ ਪਾਣੀ ਦੇ ਬਿੱਲ ਬਹੁਤ ਜ਼ਿਆਦਾ ਆਉਂਦੇ ਆ।
ਹਾਂਜੀ, ਮੈਂ ਅੱਜ ਹੀ ਗੱਲ ਕੀਤੀ ਹੈ, ਮੈਂ ਅੱਜ ਪ੍ਰਬੰਧਕਾਂ ਨਾਲ ਗੱਲ ਕੀਤੀ ਹੈ ਤੇ ਕੋਈ ਸ਼ਹਿਰ ਹੈ ਜਿਸ ਪਾਣੀ ਟੈਕਸ ਲੱਗਦਾ, ਪਤਾ ਨਹੀਂ ਕਿਵੇਂ ਇਸ ਸ਼ਹਿਰ ਨੂੰ ਕਿਉਂ ਇਦਾਂ ਦਾ, ਇਹਦੇ
ਠੀਕ, ਟੈਕਸ ਲੱਗਦਾ ਫਿਰ। ਹਾਂ
ਬਹੁਤ ਜ਼ਿਆਦਾ ਮਹਿੰਗੇ ਬਿੱਲ ਜੀ।
ਨਾਲ ਕੀ ਚਵਾਰੇ ਛੱਤ ਲਾਂਗੇ ਜੀ, ਛੋਟਾ ਜਿਹਾ ਤਾਂ ਸ਼ਹਿਰ ਹੈ ਨਾ।
ਹਾਂ, ਬਸ ਬਸ, ਇਹ ਜ਼ਰੂਰ ਕਰ ਦਿਓ ਜੀ।
ਇਹਦੇ ਬਾਰੇ ਗੱਲ ਮੇਰੇ ਮੇਰੇ
ਦੇਖੋ, ਸਾਢੇ ਤਿੰਨ ਸੌ ਸਾਲ ਆ ਰਿਹਾ ਜੀ, ਹੁਣ ਇਹੀ ਤੋਹਫਾ ਜਿਹੜਾ ਇਹੀ ਦੇ ਦਿਓ ਜੀ ਅਨੰਦਪੁਰ ਸਾਹਿਬ।
ਨਹੀਂ ਨਹੀਂ ਵਿਧਾਨ ਸਭਾ ਚ ਇੱਥੇ ਪਾਸ ਕਰ।
ਇੱਥੇ ਹੀ ਪਾ ਦੇਣਾ। ਕਿਆ ਬਾਤ ਹੈ।